ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਬਾਈ ਅੱਠ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ, ਸਮਾਂ ਸਵੇਰ ਦੇ ਬਈ ਸਾਢੇ ਨੌ ਹੋ ਗਏ ਆ ਤੇ ਆਪਾਂ ਨਹਾ ਧੋ ਕੇ ਤਿਆਰ ਹੋ ਗਏ ਆ। ਤੇ ਰਾਤ ਆਪਾਂ ਰੁਕੇ ਸੀ ਬਈ ਮਥੁਰਾ ਹੋਟਲ ਦੇ ਵਿੱਚ, ਆਪਾਂ ਨੂੰ ਹੋਟਲ 'ਚ ਕਮਰਾ ਮਿਲ ਗਿਆ ਸੀ ਸੱਤ ਸੌ ਰੁਪਏ ਦਾ। ਤੇ ਹੁਣ ਵੀ ਆਪਾਂ ਚੱਲਦੇ ਹਾਂ ਆਗਰਾ ਵੱਲ ਨੂੰ। ਆਗਰਾ ਇੱਥੋਂ ਹੈਗਾ ਵੀ ਪੈਂਹਠ ਕਿਲੋਮੀਟਰ ਦੂਰ, ਤੇ ਆਗਰਾ ਪਹੁੰਚ ਕੇ ਆਪਾਂ ਦੇਖਦੇ ਹਾਂ ਤੇ ਆਗਰਾ ਨਾਲ ਨਾਲ ਤੁਹਾਨੂੰ ਸ਼ਹਿਰ ਘੁਮਾਉਂਦੇ ਹਾਂ ਜੀ। ਤੇ ਕੱਪੜੇ ਬਾਕੀ ਆਪਾਂ ਰਾਤ ਧੋਤੇ ਸੀਗੇ ਤੇ ਬਈ ਕੱਪੜੇ ਸੁੱਕ ਗਏ ਆਪਣੇ, ਤੇ ਪੈਕਿੰਗ ਆਪਣੀ ਚੱਲੀ ਜਾਂਦੀ ਹੈ। ਇੱਧਰ ਬਾਈ ਵੀ ਹੋਈ ਜਾਂਦਾ ਤਿਆਰ। ਤੇ ਬਈ ਇਦਾਂ ਹੀ ਤੁਸੀਂ ਚੈਨਲ ਨੂੰ ਪਿਆਰ ਦਿੰਦੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਨਾਲ ਦੀ ਨਾਲ ਕਰ ਦਿਆ ਕਰੋ। ਵੀਡੀਓ ਤਾਂ ਮਤਲਬ ਕਈ ਵਾਰੀ ਬੰਦਾ ਵੀਡੀਓ ਦੇਖ ਕੇ ਭੁੱਲ ਜਾਂਦਾ ਸਬਸਕ੍ਰਾਈਬ ਕਰਨਾ, ਤੇ ਬੈਲ ਆਈਕਨ ਵੀ ਜ਼ਰੂਰ ਦੱਬ ਲਿਆ ਕਰੋ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਸਾਹਮਣੇ ਆ ਸਕੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਇਦਾਂ ਹੀ ਪਿਆਰ ਬਖਸ਼ਦੇ ਰਹੋ ਬਈ। ਤੇ ਮਿਲਦੇ ਆਂ ਫਿਰ ਅੱਜ ਦੇ ਸਫ਼ਰ ਵਿੱਚ। ਸਮਾਂ ਹੋ ਗਿਆ ਬਈ ਸਾਢੇ ਦਸ ਵਜੇ ਦਾ ਤੇ ਆਪਾਂ ਸਮਾਨ ਸਮੂਨ ਬੰਨ੍ਹ ਲਿਆ ਤੇ ਹੁਣ ਆਪਣੀ ਅੱਗੇ ਜਾਣ ਦੀ ਤਿਆਰੀ ਹੈ। ਤੇ ਬਾਈ ਆਪਾਂ ਇਹਨੂੰ ਇੱਕ ਫੌਜੀ ਵੀਰ ਨੂੰ ਮਿਲ ਕੇ ਜਾਣਾ, ਉਹ ਬਾਈ ਦਾ ਦੂਜੇ ਦਾ ਜਾਣਕਾਰ ਆ, ਉਹਨੂੰ ਮਿਲ ਕੇ ਤੇ ਚਾਹ ਪਾਣੀ ਪੀ ਕੇ ਬਾਈ ਤੇ ਆਪਾਂ ਅੱਗੇ ਚੱਲਦੇ ਆਂ। ਰਾਤ ਆਪਾਂ ਇਸ ਹੋਟਲ 'ਚ ਰਹੇ ਸੀਗੇ, ਰਾਇਲ ਹੋਟਲ ਐਂਡ ਰੈਸਟੋਰੈਂਟ। ਵਧੀਆ ਸੀ ਬਈ, ਖਾਣਾ ਪਾਣੀ ਵਧੀਆ ਸੀ ਇਹਨਾਂ ਦਾ। ਸੱਤ ਸੌ ਰੁਪਏ ਦਾ ਕਮਰਾ ਸੀ ਤੇ ਵਧੀਆ ਬੰਦੇ ਸੀਗੇ। ਤੇ ਤੁਸੀਂ ਵੀ ਕਦੇ ਇੱਧਰੋਂ ਜਾ ਰਹੇ ਹੋ ਤੇ ਤੁਹਾਨੂੰ ਰਹਿਣ ਦੀ ਲੋੜ ਆ ਤੇ ਮਥੁਰਾ ਇਹ ਹੈਗਾ ਵਾ, ਤੇ ਇੱਥੇ ਤੁਸੀਂ ਰਹਿ ਸਕਦੇ ਆ ਬਈ। ਤੇ ਮੌਸਮ ਬਈ ਅੱਜ ਹੈਗਾ ਵਧੀਆ ਤੇ ਸਫ਼ਰ ਸੌਖਾ ਨਿਬੜ ਜੂਗਾ। ਪੈਂਹਠ ਕਿਲੋਮੀਟਰ ਦਾ ਸਫ਼ਰ ਆ ਅੱਜ ਦਾ, ਤੇ ਆਪਾਂ ਅੱਜ ਹਨੇਰੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂਗੇ। ਹਾਂਜੀ ਵੀ ਸਮਾਨ ਸਮੂਨ ਬੰਨ੍ਹ ਕੇ ਤੇ ਆਪਣੀ ਹੁਣ ਜਾਣ ਦੀ ਤਿਆਰੀ ਆ। ਆਪਾਂ ਇੱਕ ਵੀਰ ਨੂੰ ਮਿਲਣਾ ਸੀਗਾ ਮਥੁਰਾ ਸ਼ਹਿਰ ਦੇ ਵਿੱਚ, ਤੇ ਉਹ ਬਾਈ ਦਾ ਫੋਨ ਆਇਆ ਸੀਗਾ ਕਿ ਮਿਲ ਕੇ ਜਾਇਓ। ਤੇ ਆਪਾਂ ਬਾਈ ਚੱਲੇ ਆ ਮਥੁਰਾ ਨੂੰ ਤੇ ਜਨੇਦ ਬਾਈ ਹੁਣ ਚੱਲੇ ਆਗਰੇ ਨੂੰ। ਤੇ ਆਪਾਂ ਨੂੰ ਆਗਰੇ ਜਾਣ ਵਾਸਤੇ ਥੋੜ੍ਹਾ ਜਿਹਾ ਟਾਈਮ ਚਾਹੀਦਾ, ਆਪਾਂ ਹਜੇ ਰੁਕ ਕੇ ਉੱਧਰ ਨੂੰ ਜਾਵਾਂਗੇ। ਤੇ ਬਾਕੀ ਬਾਈ ਜਨੇਦ ਬਾਈ ਤੋਂ ਹੁਣ ਵਿਛੋੜੇ ਦਾ ਟਾਈਮ ਆ ਗਿਆ। ਚੰਗਾ ਬਾਈ ਜਨੇਦ ਬਾਈ, ਵਧੀਆ ਲੱਗਿਆ ਮਿਲ ਕੇ ਤੇਰੇ ਨਾਲ, ਧੰਨਵਾਦ।
ਚੰਗਾ ਜੀ।
ਤੇ ਅੱਗੇ ਕਨੈਕਟ ਰਵਾਂਗੇ ਆਪਾਂ, ਠੀਕ ਆ? ਜੇ ਅਸੀਂ ਸ਼੍ਰੀਨਗਰ ਆਏ ਤਾਂ ਤੈਨੂੰ ਜ਼ਰੂਰ ਮਿਲ ਕੇ ਜਾਵਾਂਗੇ ਤੇ ਸਾਡੀ ਸੇਵਾ ਪਾਣੀ ਜ਼ਰੂਰ ਕਰੀਂ, ਠੀਕ ਹੈ?
जी। हाँ ज़रूर। बिल्कुल।
ਧੰਨਵਾਦ ਬਾਈ। और कुछ कहना चाहोगे?
धन्यवाद आपका। जी नहीं, बस और कुछ नहीं, जो आपका सफ़र है वो भी अच्छा रहे और हमारा सफ़र भी अच्छा रहे, ऊपर वाले की मदद यही कहना चाहता हूँ।
ठीक है भाई, कनेक्टेड रहना, नंबर हमारा एक्सचेंज हो गया, बताते रहना शाम को क्या है क्या नहीं, ठीक है?
हम्म। हम्म, हाँ भाई।
ਓਕੇ ਬਾਈ, ਧੰਨਵਾਦ। ਹਾਂਜੀ ਬਈ ਆਪਾਂ ਤੁਰੇ ਸੀਗੇ ਤੇ ਦੋ ਤਿੰਨ ਕਿਲੋਮੀਟਰ ਆਏ ਸੀਗੇ ਤੇ ਆਪਣੇ ਨਾ ਸਾਈਕਲ ਦੀ ਪਲੇਟ ਹਿਲਦੀ ਪਈ ਆ। ਉਦਣ ਆਪਾਂ ਵੈਲਡਿੰਗ ਲਵਾਇਆ ਤਾਂ ਸੀਗਾ ਪਰ ਉਹ ਨਹੀਂ ਵੈਲਡਿੰਗ ਖੜਦਾ, ਆਪਾਂ ਗੈਸ ਵੈਲਡਿੰਗ ਲਵਾਉਣ ਵਾਸਤੇ ਖੜੇ ਸੀਗੇ। ਤੇ ਬਾਕੀ ਦੇਖਦੇ ਹਾਂ ਹੁਣ ਬਾਈ ਹੁਣੀ ਕੀ ਹੱਲ ਕਰਦੇ ਇਹਦਾ।
ਤੇ ਲਓ ਬਈ, ਕਾਫੀ ਜਦੋਜਹਿਦ ਦੇ ਬਾਅਦ ਆਪਣੀ ਨੰਬਰ ਪਲੇਟ ਸੈੱਟ ਹੋ ਗਈ ਆ ਤੇ ਬਾਈ ਉਹਨਾਂ ਦਾ ਪੂਰਾ ਜ਼ੋਰ ਲੱਗ ਗਿਆ ਸੀਗਾ ਨੰਬਰ ਪਲੇਟ ਸੈੱਟ ਕਰਨ ਦੇ ਵਿੱਚ, ਤੇ ਹੁਣ ਜਮਾ ਓਕੇ ਆ, ਹੁਣ ਨੰਬਰ ਪਲੇਟ ਨਹੀਂ ਡੋਲਦੀ। ਤੇ ਬਾਈ ਦੀ ਦੁਕਾਨ ਆ ਵਾ ਬਈ ਮਥੁਰਾ ਦੇ ਵਿੱਚ, ਰਾਹੁਲ ਆਟੋ ਟਰੇਡਰਸ, ਤੇ ਉਹ ਬਾਈ ਆ ਜਿਹਨੇ ਆਪਣੀ ਪਲੇਟ ਸੈੱਟ ਕਰਕੇ ਦਿੱਤੀ ਹੈ, ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਪਲੇਟ ਪਲੂਟ ਸੈੱਟ ਕਰਾ ਕੇ ਬਈ ਆਪਾਂ ਜਮਨਾ ਨਦੀ ਕ੍ਰੋਸ ਕਰਦੇ ਹਾਂ, ਜੋ ਪਾਣੀ ਜਿਹਦਾ ਵਾਹਵਾ ਚੜਿਆ ਹੋਇਆ ਬਈ ਜਮਨਾ ਨਦੀ ਦਾ, ਦੇਖ ਸਕਦੇ ਹੋ ਤੁਸੀਂ ਵਿਊ। ਪਹੁੰਚ ਗਏ ਜੀ ਆਪਾਂ ਮਥੁਰਾ ਦੇ ਵਿੱਚ, ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਭੂਮੀ। ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਵੀ ਇੱਥੇ ਮੰਦਿਰ ਬਣਿਆ ਹੋਇਆ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਮੰਦਿਰ ਦੇ ਦਰਸ਼ਨ ਕਰਨ। ਤੇ ਬਈ ਦੇਖ ਸਕਦੇ ਹੋ ਇੱਥੇ ਹੋਟਲ ਹੋਟਲ ਸਾਰੇ ਪਾਸੇ ਜੀ। ਬਈ ਆਪਾਂ ਕੱਲ ਮਥੁਰਾ ਸ਼ਹਿਰ ਦੇ ਵਿੱਚ ਰੁਕੇ ਸੀ ਬਾਹਰ-ਬਾਹਰ ਹੋਟਲ ਦੇ ਵਿੱਚ, ਤੇ ਹੁਣ ਆ ਗਏ ਆ ਵੀ ਆਪਾਂ ਸ਼੍ਰੀ ਕ੍ਰਿਸ਼ਨ ਦੀ ਜਨਮ ਭੂਮੀ ਮੰਦਿਰ ਦੇ ਕੋਲੇ। ਆਪਾਂ ਇੱਥੇ ਘੁੰਮਦੇ ਪਏ ਆ ਤੇ ਆਪਾਂ ਨੂੰ ਬਾਈ ਇੱਕ ਵੀਹ ਬਾਈ ਮਿਲਿਆ ਫੌਜੀ, ਉਹ ਬਾਈ ਦੇ ਦੋਸਤ ਸੀਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ?
ਬਾਈ ਐਨ ਬਿਲਕੁਲ ਵਧੀਆ ਵਧੀਆ, ਤੁਸੀਂ ਦੱਸੋ, ਚੜ੍ਹਦੀ ਕਲਾ?
ਬਾ ਵਧੀਆ ਬਾਈ ਵਧੀਆ, ਤੁਹਾਨੂੰ ਮਿਲ ਕੇ ਹੋਰ ਚੜ੍ਹਦੀ ਕਲਾ।
ਚਲੋ ਵਧੀਆ।
ਤੇ ਬਾਈ ਕਹਿੰਦਾ ਵੀ ਤੁਸੀਂ, ਮੈਂ ਤੁਹਾਡੀ ਵੇਟ ਕਰਦਾ, ਮੈਂ ਵੀ ਕੋਈ ਖਾਧਾ ਪੀਤਾ ਨਹੀਂਗਾ, ਤੇ ਹੁਣ ਮਿਲ ਕੇ ਬਈ ਖਾਣੇ ਪੀਣੇ ਆ। ਤੇ ਵੀ ਇੱਧਰਲੀ ਸਾਈਡ ਮੰਦਿਰ ਆ ਤੇ ਆਪਾਂ ਆ ਗਏ ਆ ਇੱਧਰ ਮਦਰਾਸ ਵਾਲਿਆਂ ਦੇ। ਬਈ ਇਹ ਬਾਈ ਨੇ ਪਤਾ ਕੀਤਾ ਸੀਗਾ ਸਾਡੇ ਆਉਣ ਤੋਂ ਪਹਿਲਾਂ ਹੀ, ਤੇ ਬਾਈ ਕਹਿੰਦਾ ਵੀ ਇਹਨਾਂ ਦਾ ਡੋਸਾ ਡੋਸਾ ਤੇ ਸਾਰਾ ਕੁਝ ਮਸ਼ਹੂਰ ਆ। ਤੇ ਬਈ ਬਾਕੀ ਸ਼ਹਿਰ ਦੀ ਤੁਸੀਂ ਰੌਣਕ ਚੈੱਕ ਕਰ ਸਕਦੇ ਹੋ। ਡੋਸੇ ਆ ਗਏ ਆ ਬਈ, ਤੇ ਡੋਸਾ ਹੈਗਾ ਵੀ ਆਪਣੇ ਦੋ ਗਿੱਠਾਂ ਤੇ ਪੰਜ ਉਂਗਲਾਂ ਦਾ। ਤੇ ਹੁਣ ਬਈ ਆਪਾਂ ਡੋਸਾ ਛਕਦੇ ਆ, ਤੇ ਡੋਸੇ ਦੀ ਸੇਵਾ ਆ ਬਾਈ ਵੱਲੋਂ। ਬਾਈ ਦਾ ਧੰਨਵਾਦ ਬਹੁਤ ਬਹੁਤ। ਤੇ ਬਾਈ ਆਪਣੇ ਕਰਕੇ ਵੀ ਭੁੱਖਾ ਰਿਹਾ, ਬਾਰਾਂ ਵੱਜ ਗਿਆ। ਚਲੋ ਬਈ ਕਰੀਏ ਸਟਾਰਟ। ਆ ਵੀ ਇਹਨੇ ਵੀ ਚੱਕਤਾ ਪੱਕਾ ਬਈ। ਡੋਸਾ ਡੋਸਾ ਖਾਣ ਤੋਂ ਬਾਅਦ ਆਪਾਂ ਆਏ ਆ ਬ੍ਰਿਜਵਾਸੀ ਪੇੜਾ ਪ੍ਰਸ਼ਾਦ ਮਥੁਰਾ। ਹਾਂਜੀ ਸਰ ਜੀ, ਕੀ ਹਾਲ ਚਾਲ ਨੇ? ਕੀ ਨਾਮ ਜੀ ਤੁਹਾਡਾ? ਕੀ ਨਾਮ ਹੈ ਤੁਹਾਡਾ?
ये पेड़ा है मथुरा का,
ਠੀਕ ਹੈ ਜੀ,
ये मावे से बनता है।
ठीक है। आपकी दुकान कहाँ पे पड़ती है भाई?
ये कृष्ण जन्मभूमि पे।
ठीक है ठीक है।
कृष्ण चार सौ रुपये किलो है, पाँच सौ रुपये किलो है।
कितने रुपए किलो देते हैं ये? ठीक है। किस चीज की चीज का बनता है ये?
ये बनता है साहब दूध का पहले मावा बनता है, मावे का जब ये बनता है।
ठीक है, इधर ही बनाते हो इसी दुकान में ही आप?
नहीं, ये तो घर बनता है, इधर तो बना के लाते हैं, तो फिर तो गोल गोल।
आप, आप अपने हाथों से बनाते हो आप?
हाँ जी।
ठीक है ठीक है भाई, चलो ठीक है, हमें भी दे दो, खिलाओ आप, अच्छा लगा खा के पेड़ा।
अरे अरे बिल्कुल खिलाएंगे आपको, हमने खिलाया है आप उस पर तुम्हारी यात्रा बहुत लंबी है।
ठीक है भाई, धन्यवाद।
ਬ੍ਰਿਜਵਾਸੀ ਬਾਈ ਤੋਂ ਬਈ ਆਪਾਂ ਲੈ ਲਏ ਸੀਗੇ ਪੇੜੇ, ਸੌ ਦੇ ਅੱਠ ਕੁ ਪੀਸ ਦੇ ਦੇ ਸੀਗੇ, ਤੇ ਆਪਾਂ ਬਈ ਹਜੇ ਇੱਕ ਖਾਧਾ ਤੇ ਇੱਧਰ ਪੰਜ ਸੱਤ। ਤੇ ਬਾਈ ਦੋ ਕਿਵੇਂ ਲੱਗੇ ਬਾਈ? ਸਵਾਦ ਆ ਪੂਰੇ। ਕਿੰਨੇ ਰੁਪਏ ਦਿੱਤੇ ਇਹ ਕਿਲੋ? ਚਾਰ ਸੌ ਵਾਲੇ ਕਿਲੋ ਇਹ। ਬ੍ਰਿਜਵਾਸੀ ਬਾਈ ਤੋਂ ਬਾਈ ਪੇੜੇ ਲੈਣ ਲੱਗੇ ਤੇ ਬ੍ਰਿਜਵਾਸੀ ਬਾਈ ਨਾਲ ਗੱਲ ਕਰਦੇ ਕਰਦੇ ਮੈਕ ਆਪਣਾ ਨਾਲੀ 'ਚ ਡਿੱਗ ਪਿਆ ਸੀਗਾ ਤੇ ਬਾਬਾ ਮੈਕ ਦੀ ਬਈ ਬਚਤ ਰਹਿ ਗਈ। ਤੇ ਬਾਈ ਕਹਿੰਦਾ ਮੈਂ ਬੰਦਾ ਸੱਦ ਕੇ ਕਢਾ ਦਿੰਦਾ, ਪਰ ਪੈਸੇ ਦੇਣੇ ਪੈਣਗੇ। ਬਈ ਇੱਥੋਂ ਪਤਾ ਲੱਗਦਾ ਪੈਸਿਆਂ ਬਿਨਾਂ ਆਪਣਾ ਕੋਈ ਕੰਮ ਨਹੀਂ ਹੁੰਦਾ। ਤੇ ਬਾਈ ਨੂੰ ਆਪਾਂ ਵੀਹ ਰੁਪਏ ਦੇ ਕੇ ਤੇ ਮਾਈਕ ਕਢਾਇਆ ਤੇ ਉਹ ਨਾਲੀ ਦੇ ਨਾਲ ਜੇ ਪਿਆ ਸੀਗਾ ਤੇ ਬਚਤ ਰਹਿ ਗਈ ਆ। ਤੇ ਚਲੋ ਠੀਕ ਆ, ਫਿਰ ਵੀ ਚਲੋ ਬਚ ਗਿਆ, ਕੱਢਤਾ। ਚੱਲ ਵੀਹ ਰੁਪਈਆਂ ਦਾ ਕੋਈ ਨਹੀਂ, ਤੇ ਨਹੀਂ ਤਾਂ ਨੁਕਸਾਨ ਹੋ ਜਾਣੀ ਆਪਣਾ ਬਈ। ਆਪਾਂ ਵੀ ਅੱਜ ਜਾਣਾ ਤਾਂ ਸੀਗਾ ਆਗਰੇ ਨੂੰ, ਪਰ ਆਪਾਂ ਲੇਟ ਹੋ ਗਏ, ਇਸੇ ਕਰਕੇ ਆਪਾਂ ਮਥੁਰਾ ਗੁਰਦੁਆਰਾ ਸਾਹਿਬ ਰੁਕ ਗਏ ਸੀਗੇ। ਉੱਥੇ ਆਪਾਂ ਕੱਪੜੇ ਵਗੈਰਾ ਧੋ ਲਏ ਸੀ। ਉਸ ਤੋਂ ਬਾਅਦ ਹੁਣ ਆਪਾਂ ਕੰਸ ਕਿਲ੍ਹਾ ਵੇਖਣ ਵਾਸਤੇ ਪਹੁੰਚੇ ਸੀਗੇ ਬਈ, ਜੋ ਕਿ ਜਮਨਾ ਨਦੀ ਤੇ ਸਥਿਤ ਹੈ। ਉਹ ਕਿਲ੍ਹਾ ਬਹੁਤ ਵਿਸ਼ਾਲ ਆ, ਜੋ ਸ਼੍ਰੀ ਕ੍ਰਿਸ਼ਨ ਜੀ ਦੇ ਮਾਮਾ ਜੀ ਸੀਗੇ ਕੰਸ, ਉਹਨਾਂ ਦਾ ਕਿਲ੍ਹਾ। ਤੇ ਇੱਥੇ ਬਈ ਸਾਰੀਆਂ ਇਮਾਰਤਾਂ ਪੁਰਾਣੀਆਂ ਬਣੀਆਂ ਹੋਈਆਂ, ਬਾਕੀ ਦੇਖ ਸਕਦੇ ਹੋ ਤੁਸੀਂ। ਜਮਨਾ ਨਦੀ ਦਾ ਪਾਣੀ ਇਸ ਟਾਈਮ ਬਹੁਤ ਚੜਿਆ ਹੋਇਆ। ਤੇ ਬਾਕੀ ਬਈ ਇਹਦੇ ਵਿੱਚ ਕਿਸ਼ਤੀਆਂ ਵੀ ਚੱਲਦੀਆਂ ਤੇ ਉਹਦੇ ਵਿੱਚ ਬਿਠਾ ਕੇ ਵੀ ਸਾਰਾ ਕਿਲ੍ਹਾ ਦਿਖਾਉਂਦੇ ਆ ਆਸ-ਪਾਸ। ਤੇ ਬਾਕੀ ਵੀ ਇੱਥੇ ਬਾਂਦਰ ਬਹੁਤ ਫਿਰਦੇ ਆ। ਤੇ ਆਪਾਂ ਵੀ ਆਦੇ ਸਾਈਕਲਾਂ ਤੇ ਆਏ ਸੀਗੇ ਤੇ ਸਾਈਕਲ ਆਪਾਂ ਖਾਲੀ ਕਰਕੇ ਬੈਗ ਉੱਥੇ ਰੱਖੇ ਆਏ ਸੀਗੇ। ਤੇ ਬਾਕੀ ਸਾਈਕਲ ਬਈ ਆਪਣੇ ਵਧੀਆ ਪੂਰੇ, ਪੂਰੀ ਕੋਈ ਚੜ੍ਹਾਈ ਚੜੂਈ ਨੂੰ ਜਮਾਂ ਨਹੀਂ ਗੋਲਦੇ ਗਏ, ਐਨ ਪੂਰੇ ਵਧੀਆ ਆਏ ਆ। ਤੇ ਤੁਸੀਂ ਦੇਖ ਸਕਦੇ ਹੋ ਬਈ ਵਿਊ ਪਿੱਛੇ ਦਾ ਸਾਰਾ। ਆ ਬਾਈ ਹੁਣੇ ਇੱਥੇ ਆਏ ਆ ਕਿਲ੍ਹਾ ਦੇਖਣ।
हम आए कंस किला देखने, मथुरा का फेमस।
ਠੀਕ ਠੀਕ ਆ। ਹੋਰ ਬਾਈ ਠੀਕ ਠਾਕ ਹੋ?
हाँ बढ़िया।
ਤੁਸੀਂ ਇੱਥੇ ਹੀ ਲੋਕਲ?
लोकल मथुरा मथुरा।
ਠੀਕ ਆ, ਠੀਕ ਆ। ਹੋਰ ਕੀ ਕੀ ਆ ਬਾਈ ਮਥੁਰਾ ਚ ਦੇਖਣ ਲਈ?
मथुरा भी यही देखा है।
और क्या क्या है?
जन्मभूमि, प्रेम मंदिर।
ठीक है, और? ठीक है भाई। खाने के लिए क्या मशहूर है यहाँ पे?
यहाँ पर पेड़ा, ब्रिजवासी मिठाई।
पेड़ा और ਠੀਕ ਹੈ ਬਾਈ। ਤੇ ਹਾਂਜੀ ਬਾਈ, ਕੰਸ ਕਿਲ੍ਹਾ ਦੇਖਣ ਤੋਂ ਬਾਅਦ ਹੁਣ ਆਪਾਂ ਸ਼ਹਿਰ ਦੇ ਵਿੱਚ ਚੱਲਦੇ ਹਾਂ ਦੁਬਾਰਾ, ਕੁਝ ਦੇਖਦੇ ਹਾਂ ਹੋਰ ਚੀਜ਼ਾਂ। ਤੇ ਬਾਕੀ ਆਪਾਂ ਬਈ ਅੱਗੇ ਖਾਣ ਪੀਣ ਦਾ ਦੇਖਦੇ ਹਾਂ ਕੁਝ ਕੀ ਕੀ ਮਸ਼ਹੂਰ ਹੈ ਇੱਥੇ। ਤੇ ਬਾਕੀ ਆਪਾਂ ਨੂੰ ਬਈ ਥੋੜਾ ਜਿਹਾ ਲੇਟ ਹੀ ਹੋ ਗਏ ਸੀ ਆਪਾਂ, ਕਿਉਂਕਿ ਆਪਣੇ ਕੱਪੜੇ ਕੁੱਪੜੇ ਧੋਣ ਵਾਲੇ ਸੀਗੇ, ਕੱਲ ਥੋੜੇ ਬਹੁਤੇ ਧੋਤੇ ਸੀਗੇ। ਕੱਪੜੇ ਧੋ ਕੇ ਤੇ ਤੋਂ ਬਾਅਦ ਵੀ ਆਪਾਂ ਸੌਂ ਗਏ ਸੀ, ਥੋੜਾ ਜਿਹਾ ਰੈਸਟ ਕਰਨ ਲੱਗ ਗਏ ਸੀਗੇ, ਕਿਉਂਕਿ ਰੈਸਟ ਵੀ ਜ਼ਰੂਰੀ ਹੈ ਬਈ। ਤੇ ਹੁਣ ਅੱਗੇ ਸਫ਼ਰ ਕੰਟੀਨਿਊ ਹੀ ਰਹਿਣਾ ਵਾ। ਠੀਕ ਆ ਬਾਈ, ਬਣੇ ਰਹੋ, ਫਿਰ ਮਿਲਦੇ ਹਾਂ ਅੱਗੇ।
ਵੀ ਸਾਈਕਲ ਆਪਾਂ ਇੱਥੇ ਲੌਕ ਕਰਕੇ ਤੇ ਹੁਣ ਚੱਲਦੇ ਆਂ ਸਮਾਰਟ ਬਾਜ਼ਾਰ। ਇੱਥੇ ਆਪਾਂ ਡਰਾਈ ਫਿਟ ਕੱਪੜੇ ਦੇਖਦੇ ਆਂ, ਜੇ ਮਿਲ ਗਏ ਤਾਂ ਆਪਾਂ ਨੂੰ, ਕਿਉਂਕਿ ਉਹ ਛੇਤੀ ਸੁੱਕ ਸੁੱਕ ਜਾਂਦੇ, ਦੂਜੇ ਬਈ ਛੇਤੀ ਸੁੱਕਦੇ ਨਹੀਂਗੇ। ਆ ਗਏ ਸਮਾਰਟ ਬਾਜ਼ਾਰ ਮਥੁਰਾ ਵਾਲੇ ਚ। ਤੇ ਆਪਾਂ ਵੀ ਵੇਟ ਜੌਬ ਕਰਦੇ ਰਹੇ ਆ ਫਾਰਮੇਸੀ ਦੇ ਵਿੱਚ, ਇੱਥੇ ਪਤਾ ਨਹੀਂ ਹੈਗੀ ਹੈ ਕਿ ਨਹੀਂ ਫਾਰਮੇਸੀ।
ਆਪਾਂ ਬਈ ਛੋਲੇ ਤੇ ਮੂੰਗਫਲੀ ਲੈ ਲਈ ਸੀਗੀ, ਕਿਉਂਕਿ ਬਈ ਆਪਣਾ ਸਫ਼ਰ ਲੰਬਾ ਤੇ ਆਪਾਂ ਨੂੰ ਤਾਕਤ ਦੀ ਜ਼ਿਆਦਾ ਜ਼ਰੂਰਤ ਹੈ। ਤੇ ਬਾਈ ਨੂੰ ਭਾਰ ਜ਼ਿਆਦਾ ਲੱਗਿਆ, ਅੱਧਾ ਅੱਧਾ ਕਿਲੋ ਆ ਦੋਨੇ ਪਾਸੇ, ਤੇ ਮੋਢਿਆਂ ਤੇ ਲੱਦੀ ਫਿਰਦਾ ਭਾਰ ਨੂੰ।
ਜੀ ਬਈ ਸਮਾਂ ਰਾਤ ਦੇ ਨੌ ਵੱਜ ਗਏ ਆ ਤੇ ਆਪਾਂ ਵੀ ਗੁਰਦੁਆਰਾ ਗੁਰੂ ਨਾਨਕ ਬਗੀਚੀ ਵਿਖੇ ਰਹੇ ਸੀਗੇ, ਇਤਿਹਾਸਿਕ ਗੁਰਦੁਆਰਾ ਮਥੁਰਾ ਦੇ ਵਿੱਚ ਬਣਿਆ ਹੋਇਆ। ਇੱਥੋਂ ਦਾ ਵੀ ਪ੍ਰਬੰਧ ਬਹੁਤ ਵਧੀਆ ਵਾ ਤੇ ਬਾਬਾ ਜੀ ਨੇ ਵੀ ਆਪਾਂ ਨੂੰ ਆਪ ਹੀ ਰੋਟੀ ਪਾਣੀ ਪੁੱਛ ਕੇ ਤੇ ਆਪ ਹੀ ਖਵਾ ਕੇ ਦਿੱਤਾ। ਦੁਪਹਿਰੇ ਵੀ ਆਪਾਂ ਨੂੰ ਚਾਹ ਇੱਥੇ ਸੁੱਤੇ ਪਏ ਨੂੰ ਫੜਾ ਕੇ ਗਏ ਸੀਗੇ। ਵੀ ਬਹੁਤ ਵਧੀਆ ਪ੍ਰਬੰਧ ਆ ਬਾਬਾ ਜੀ ਦਾ। ਬਾਬਾ ਜੀ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ। ਤੇ ਹੁਣ ਵੀ ਉਹ ਸਾਨੂੰ ਪੁੱਛ ਕੇ ਤੇ ਪ੍ਰਸ਼ਾਦਾ ਪਾਣੀ ਦੇ ਕੇ ਗਏ ਆ, ਤੇ ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਸਾਨੂੰ ਪਹਿਲੇ ਬੋਲ ਤੇ ਹੀ ਵੀ ਇੱਥੇ ਰਹਿਣ ਵਾਸਤੇ ਪਰਮਿਸ਼ਨ ਦੇ ਦਿੱਤੀ ਸੀਗੀ। ਤੇ ਆਪਾਂ ਇੱਥੇ ਬਈ ਲੰਗਰ ਹਾਲ ਦੇ ਵਿੱਚ ਆਪਣਾ ਡੇਰਾ ਲਾਇਆ ਹੋਇਆ। ਤੇ ਹੋਰ ਵੀ ਬਈ ਜੇ ਕੋਈ ਮੇਰਾ ਵੀਰ ਭਾਈ ਸਫ਼ਰ ਕਰਦਾ ਹੋਵੇ ਤੇ ਮਥੁਰਾ ਆਵੇ ਤਾਂ ਇੱਥੇ ਬੇਝਿਜਕ ਹੋ ਕੇ ਰਹਿ ਸਕਦੇ ਆ, ਤੇ ਬਾਬਾ ਜੀ ਉਹਨਾਂ ਦਾ ਸੁਭਾਅ ਬਹੁਤ ਵਧੀਆ ਹੈ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਵੀ ਇਸ ਤੋਂ ਬਾਅਦ ਸੌਂਦੇ ਹਾਂ ਤੇ ਕੱਲ੍ਹ ਨੂੰ ਆਪਾਂ ਆਗਰਾ ਵੱਲ ਦਾ ਸਫ਼ਰ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਬਣੇ ਰਹੋ ਫਿਰ ਸਫ਼ਰ ਦੇ ਨਾਲ। ਸਮਾਂ ਬਈ ਰਾਤ ਦੇ ਸਾਢੇ ਦਸ ਤੇ ਆਪਾਂ ਵੀ ਆਪਦੇ ਸਾਰੇ ਕੰਮ ਧੰਦੇ ਨਿਬੇੜ ਲਏ, ਬਾਜ਼ਾਰ ਬਜ਼ੂਰ ਦੇ ਸਾਰਾ ਕੁਝ, ਮਤਲਬ ਜੋ ਲੈਣਾ ਸੀ ਉਹ ਸਾਰਾ ਸਮਾਨ ਸੁੱਕਾ ਲੈ ਕੇ ਆਪਾਂ, ਤੇ ਅਲਾਰਮ ਬਈ ਆਪਾਂ ਲਾ ਲਿਆ ਵਾ ਪੰਜ ਵਜੇ ਦਾ, ਤੇ ਕੱਲ੍ਹ ਨੂੰ ਜਲਦੀ ਇੱਥੋਂ ਨਿਕਲਾਂਗੇ, ਤੁਹਾਨੂੰ ਆਗਰਾ ਸ਼ਹਿਰ ਦਿਖਾਵਾਂਗੇ ਤੇ ਰਸਤੇ ਵਿੱਚ ਜੋ ਜੋ ਰੰਗ ਢੰਗ ਹੋਣਗੇ ਸਾਰੇ ਦਿਖਾਵਾਂਗੇ। ਤੇ ਬਾਕੀ ਬਈ ਆਪਾਂ ਨੂੰ ਕਈ ਕਮੈਂਟ ਆਉਂਦੇ ਆ ਸੰਗਤਾਂ ਦੇ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾ ਦਿਆ ਕਰੋ। ਤੇ ਬਈ ਗੁਰਦੁਆਰਿਆਂ ਦੇ ਬਾਹਰ ਸਾਫ਼ ਮਨਾਹੀ ਲਿਖੀ ਹੁੰਦੀ ਹੈ ਵੀ ਤੁਸੀਂ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਨਹੀਂ ਕਰ ਸਕਦੇ। ਤੇ ਬਾਕੀ ਬਈ ਤੁਸੀਂ ਵੀ ਸਾਰੇ ਸਮਝਦਾਰ ਹੋ ਤੇ ਫਿਰ ਆਪਾਂ ਇਸ ਮਰਿਆਦਾ ਦੇ ਉਲਟ ਕਿਵੇਂ ਜਾ ਸਕਦੇ ਹਾਂ ਨਾ। ਤੇ ਬਾਕੀ ਵੀ ਤੁਸੀਂ ਇੱਦਾਂ ਹੀ ਪਿਆਰ ਦਿੰਦੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਆ ਕਰੋ। ਜੇ ਕੋਈ ਗਲਤੀ ਫਲਤੀ ਹੋ ਜਾਂਦੀ ਬਈ ਮਾਫ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਮਿਲਦੇ ਹਾਂ ਕੱਲ੍ਹ ਦੇ ਸਫ਼ਰ। Good night.